ਪਰ ਐਲਾਨ ਵਾਲੀ ਤਰੀਕ ਤਾਂ ਭਾਨਾ ਸਿੱਧੂ ਵਾਲੀ ਵੀ ਨੇੜੇ ਆ ਰਹੀ ਹੈ, ਦਸ ਤਰੀਕ। ਕਹਿੰਦੇ ਜੀ ਦਸ ਤਰੀਕ ਦਾ ਵਾਅਦਾ ਹੋਇਆ ਕਿ ਭਾਨਾ ਸਿੱਧੂ ਨੂੰ ਰਿਹਾਅ ਕਰ ਦਿੱਤਾ ਜਾਏਗਾ। ਅਜੇ ਭਾਨਾ ਸਿੱਧੂ ਦੀ ਰਿਹਾਈ ਨਹੀਂ ਹੁੰਦੀ ਕਿ ਉਹ ਤੋਂ ਪਹਿਲਾਂ ਭਾਨਾ ਸਿੱਧੂ ਦੇ ਬਾਪੂ ਦੇ ਉੱਤੇ, ਭਾਨਾ ਸਿੱਧੂ ਦੇ ਭਰਾ ਦੇ ਉੱਤੇ, ਭਾਨਾ ਸਿੱਧੂ ਦੀਆਂ ਭੈਣਾਂ ਦੇ ਉੱਤੇ, ਹੈਂ ਭਾਨਾ ਸਿੱਧੂ ਦੇ ਸਮਰਥਕਾਂ ਦੇ ਉੱਤੇ, ਉਹਦੇ ਸਰਪੰਚ, ਪੰਚ ਤੇ ਲੱਖਾ ਸਿਧਾਣਾ ਦੇ ਉੱਤੇ ਪਰਚਾ ਦਰਜ ਹੋ ਜਾਂਦਾ ਹੈ। ਪੁਲਿਸ ਟੁਕੜੀ ਤੇ ਟੈਂਪੂ ਚੜਾਉਣ ਦਾ, ਹਮਲਾ ਕਰਨ ਦਾ, ਬੱਸਾਂ ਭੰਨਣ ਦਾ, ਸਰਕਾਰੀ ਜਾਇਦਾਦ ਨੂੰ ਨੁਕਸਾਨ ਪਹੁੰਚਾਉਣ ਦਾ। ਕਹਿੰਦੇ ਜੀ ਜਿੱਦਣ ਸੰਗਰੂਰ ਧਰਨਾ ਲਾਉਣ ਆਏ ਸੀ ਟੋਲ ਪਲਾਜ਼ੇ ਦੇ ਉੱਤੇ, ਉਦਣ ਕਹਿੰਦੇ ਜੀ ਪੁਲਿਸ ਨਾਲ ਧੱਕਾ ਮੁੱਕੀ ਕੀਤੀ ਆ, ਇਸ ਲਈ ਇਹਨਾਂ ਸਾਰਿਆਂ ਤੇ ਪਰਚਾ ਬਣਦਾ ਜੀ। ਕਹਿੰਦੇ ਉਹ ਪਰਚਾ ਦਰਜ ਹੋ ਗਿਆ। ਹੁਣ ਪਰਚੇ ਦੇ ਹਵਾਲੇ ਨਾਲ ਜੇਕਰ ਗੱਲ ਕਰਨੀ ਹੋਵੇ ਤਾਂ ਬਕਾਇਦਾ ਥਾਣਾ ਇੰਚਾਰਜ ਦੀ ਸ਼ਿਕਾਇਤ ਤੇ ਹੀ ਥਾਣਾ ਇੰਚਾਰਜ ਵੱਲੋਂ ਪਰਚਾ ਦਰਜ ਕੀਤਾ ਗਿਆ। ਕਹਿੰਦੇ ਜੀ ਥਾਣਾ ਧਨੌਲਾ ਦੇ ਇੰਚਾਰਜ ਨਿਰਮਲਜੀਤ ਸਿੰਘ ਵੱਲੋਂ ਦਰਜ ਕਰਾਇਆ ਗਿਆ। ਉਹਨਾਂ ਨੇ ਕਿਹਾ ਜੀ ਕਿ ਸੀਆਈਏ ਬਰਨਾਲਾ ਦੀ ਪੁਲਿਸ ਪਾਰਟੀ ਸਮੇਤ ਕਾਨੂੰਨ ਵਿਵਸਥਾ ਦੀ ਡਿਊਟੀ ਦੇ ਦੌਰਾਨ ਸਾਡੀ ਡਿਊਟੀ 'ਚ ਵਿਘਨ ਪਾਉਣ ਆ ਗਏ ਜੀ ਇਹ ਟੋਲ ਪਲਾਜ਼ੇ ਦੇ ਉੱਤੇ। ਕਹਿੰਦੇ ਜੀ ਸਾਡੇ ਤੇ ਇਹਨਾਂ ਨੇ ਟਰਾਲੀਆਂ, ਟਰੈਕਟਰ, ਪਿਕਅਪ, ਘੜੂਕੇ ਇਹੋ ਜਿਹਾ ਕੁਝ ਚੜਾਉਣ ਦੀ ਕੋਸ਼ਿਸ਼ ਕੀਤੀ, ਬੱਸਾਂ ਭੰਨੀਆਂ। ਇਹ ਇਸ ਲਈ ਕਹਿੰਦੇ ਜੀ ਪੁਲਸੀਆਂ ਨੂੰ ਨੁਕਸਾਨ ਵੀ ਪਹੁੰਚਿਆ, ਜ਼ਖਮੀ ਵੀ ਹੋਏ। ਸੋ ਇਸ ਲਈ ਕਹਿੰਦੇ ਭਾਨਾ ਸਿੱਧੂ ਦੇ ਬਾਪੂ ਦੇ ਉੱਤੇ ਬਿੱਕਰ ਸਿੰਘ ਤੇ ਪਰਚਾ ਦਰਜ, ਉਹਨਾਂ ਦੇ ਭਰਾ ਅਮਨਾ ਸਿੰਘ ਦੇ ਉੱਤੇ, ਭੈਣ ਸੁਖਪਾਲ ਕੌਰ, ਭੈਣ ਕਿਰਨਪਾਲ ਕੌਰ, ਸਰਬਜੀਤ ਸਿੰਘ ਸਰਪੰਚ, ਪੰਚ ਰਣਜੀਤ ਸਿੰਘ, ਕੁਲਵਿੰਦਰ ਸਿੰਘ, ਹੈਂ ਇਸੇ ਤਰ੍ਹਾਂ ਲੱਖਾ ਸਿਧਾਣਾ ਤੇ ਹੋਰ ਕੁਝ ਅਣਪਛਾਤਿਆਂ ਦੇ ਉੱਤੇ ਕਹਿੰਦੇ ਜੀ ਪਰਚਾ ਦਰਜ ਕਰ ਲਿਆ ਤੇ ਇਹ ਗ੍ਰਿਫਤਾਰੀ ਦੀ ਤਲਵਾਰ ਲਟਕ ਗਈ। ਸੋ ਇੱਕ ਪਾਸੇ ਸਰਕਾਰ ਕਹਿ ਰਹੀ ਹੈ ਕਿ ਜੀ ਸਾਡੀ ਸਹਿਮਤੀ ਹੋ ਗਈ, ਪ੍ਰਸ਼ਾਸਨ ਕਹਿ ਰਿਹਾ ਸਾਡੀ ਸਹਿਮਤੀ ਹੋ ਗਈ, ਸੰਘਰਸ਼ ਕਰ ਰਹੀ ਧਿਰ ਭਾਨਾ ਭਾਨਾ ਸਿੱਧੂ ਦੀ ਰਿਹਾਈ ਦੇ ਲਈ ਲੜ ਰਹੀ ਧਿਰ ਕਹਿ ਰਹੀ ਆ ਕਿ ਸਾਡੀ ਸਹਿਮਤੀ ਹੋ ਗਈ, ਭਾਨਾ ਸਿੱਧੂ ਦਸ ਤਰੀਕ ਨੂੰ ਰਿਹਾਅ ਹੋ ਰਿਹਾ, ਉਧਰ ਦੂਏ ਪਾਸੇ ਨਵਿਆਂ ਦੀ ਗ੍ਰਿਫਤਾਰੀ ਦੀ ਤਿਆਰੀ ਹੋ ਗਈ। ਕੀ ਸਰਕਾਰ ਮਾਮਲਾ ਨਿਬੇੜਨਾ ਚਾਹੁੰਦੀ ਹੈ ਕਿ ਵਧਾਉਣਾ ਚਾਹੁੰਦੀ ਹੈ? ਇੱਧਰ ਸੰਘਰਸ਼ਮਈ ਧਿਰ ਦੇ ਹਵਾਲੇ ਨਾਲ, ਭਾਨਾ ਸਿੱਧੂ ਦੇ ਪਰਿਵਾਰ ਦੇ ਹਵਾਲੇ ਨਾਲ ਕਹਿੰਦੇ ਜੀ ਆਹ ਨਵੇਂ ਹੀ ਤਰੀਕੇ ਦੇਖ ਰਹੇ ਆ। ਭਾਨਾ ਸਿੱਧੂ ਹੋਰਾਂ ਦੀ ਭੈਣ ਕਿਰਨਪਾਲ ਕੌਰ ਬਕਾਇਦਾ ਤੌਰ ਤੇ ਮੁੱਖ ਅਧਿਆਪਕਾ ਦੀ ਭੂਮਿਕਾ ਨਿਭਾਉਂਦੇ ਨੇ ਜੀ। ਉਹ ਪਿੰਡ ਕੁੱਬਾ ਦੇ ਸਕੂਲ ਦੇ ਵਿੱਚ ਮੁੱਖ ਅਧਿਆਪਕਾ ਨੇ ਤੇ ਉਹ ਕਹਿੰਦੇ ਜਿਸ ਦਿਨ ਦਾ ਇਹ ਕਾਂਡ ਦੱਸ ਰਹੇ ਨੇ, ਜਿਸ ਦਿਨ ਦੀ ਇਹ ਭੰਨ ਤੋੜ ਦੇ ਹਵਾਲੇ ਨਾਲ ਉਹਨਾਂ ਤੇ ਪਰਚਾ ਦਰਜ ਕਰ ਰਹੇ ਨੇ, ਉਸ ਦਿਨ ਉਹ ਆਪਣੇ ਸਕੂਲ 'ਚ ਪੜ੍ਹਾ ਰਹੇ ਸੀ, ਆਪਣੀ ਡਿਊਟੀ ਕਰ ਰਹੇ ਸੀ। ਦੂਸਰੀ ਭੈਣ ਉਹਨਾਂ ਦੀ ਕਹਿੰਦੇ ਜੀ ਕੋਟ ਦੁੰਨਾ ਦੇ ਵਿਖੇ ਸੁਖਪਾਲ ਕੌਰ ਆਪਣੇ ਘਰੇ ਸੀ ਉਸ ਸਮੇਂ। ਜਿਹੜਾ ਸਰਪੰਚ ਹੈ ਸਰਬਜੀਤ ਸਿੰਘ ਹੈ, ਪੰਚ ਹੈ ਜਸਵੀਰ ਸਿੰਘ ਤੇ ਹੋਰ ਨੌਜਵਾਨ ਨੇ, ਉਹ ਕਹਿੰਦੇ ਜੀ ਤਿੰਨ ਫਰਵਰੀ ਨੂੰ ਸਾਨੂੰ ਘਰੋਂ ਹੀ ਚੱਕ ਲਿਆ ਸੀ ਪੁਲਿਸ ਨੇ ਸਵੇਰੇ ਤੇ ਰਾਤ ਨੂੰ ਨੌਂ ਵਜੇ ਛੱਡਿਆ। ਤਿੰਨ ਫਰਵਰੀ ਨੂੰ ਤੜਕੇ ਹੀ ਕਹਿੰਦੇ ਸਾਨੂੰ ਪੁਲਿਸ ਚੱਕ ਕੇ ਲੈ ਗਈ ਘਰੋਂ ਤੇ ਰਾਤ ਨੂੰ ਨੌਂ ਵਜੇ ਛੱਡਿਆ, ਫਿਰ ਸਾਡੇ ਦੇ ਉੱਤੇ ਪਰਚਾ ਭੰਨ ਤੋੜ ਦਾ ਕਿਵੇਂ ਹੋ ਗਿਆ ਜੀ? ਅਸੀਂ ਉਸ ਸਮੇਂ ਜਦੋਂ ਉੱਥੇ ਹਾਜ਼ਰ ਨਹੀਂ। ਸੋ ਹੁਣ ਇਹ ਪਹਿਲੂ ਵੀ ਸਾਹਮਣੇ ਆ ਰਿਹਾ। ਸੋ ਪਰ ਜੇਕਰ ਸਰਕਾਰ ਨੇ ਮਾਮਲੇ ਨਿਬੇੜਨੇ ਹੋਣ ਫਿਰ ਤਰੀਕਾ ਹੋਰ ਹੁੰਦਾ, ਜੇ ਵਧਾਉਣੇ, ਲਟਕਾਉਣੇ ਤੇ ਆਪਣੀ ਤਾਕਤ ਦਿਖਾਉਣੀ ਹੋ ਫਿਰ ਤਰੀਕਾ ਹੋਰ ਹੁੰਦਾ। ਸੋ ਜੇ ਭਾਨਾ ਸਿੱਧੂ ਦੀ ਰਿਹਾਈ ਹੋਈ ਨਹੀਂ ਪਰ ਨਵਿਆਂ ਦੀ ਗ੍ਰਿਫਤਾਰੀ ਦੀ ਤਿਆਰੀ ਹੋ ਗਈ, ਸੋ ਇਸ ਨੇ ਪੰਜਾਬ 'ਚ ਇੱਕ ਨਵੀਂ ਚਰਚਾ ਛੇੜੀ ਹੈ। ਤੇ ਜਦੋਂ ਇਸ ਤਰ੍ਹਾਂ ਦੀ ਚਰਚਾ ਹੁੰਦੀਆਂ ਉਹ ਪਹਿਲੂਆਂ ਤੇ ਅਸੀਂ ਖਬਰ ਲੈ ਕੇ ਹਾਜ਼ਰ ਹੁੰਦੇ ਹਾਂ। ਤੁਸੀਂ ਵੇਖਦੇ ਰਹੋ Liberal ਟੀਵੀ, ਲੋਕਾਂ ਦੀ ਆਵਾਜ਼ ਲੋਕਾਂ ਲਈ।